ਸੋ ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕਿਸੇ ਵੀ ਜਾਣਕਾਰੀ ਰਿਲੇਟਡ ਅਸੀਂ ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਹਾਂ। ਤਾਂ ਅੱਜ ਇੱਕ ਨਵੀਂ ਜਾਣਕਾਰੀ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹੋਏ ਹਾਂ। ਜਿਹੜੀ ਮਾਸਟਰ ਕੈਡਰ ਦੀ ਭਰਤੀ ਹੈ, ਤੁਸੀਂ ਸਾਨੂੰ ਪੁੱਛਦੇ ਰਹਿੰਦੇ ਹੋ, ਤੁਹਾਡਾ ਸਵਾਲ ਹੁੰਦਾ ਹਰੇਕ ਵਾਰ ਕਿ ਕਦੋਂ ਭਰਤੀ ਆ ਰਹੀ ਹੈ ਲੈਕਚਰਰ ਕੈਡਰ ਦੀ ਔਰ ਮਾਸਟਰ ਕੈਡਰ ਦੀ, 25 ਦੇ ਵਿੱਚ ਆਏਗੀ ਜਾਂ ਨਹੀਂ ਆਏਗੀ। ਤਾਂ ਉਹਨਾਂ ਸਾਰੀਆਂ ਗੱਲਾਂ ਦੇ ਜਵਾਬ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣਗੇ। ਤਾਂ ਜਿੰਨੇ ਵੀ ਤੁਹਾਡੇ ਕੁਐਸਚਨ ਨੇ, ਮੈਨੂੰ ਲੱਗਦਾ ਕਿ ਇਸ ਵੀਡੀਓ ਤੋਂ ਬਾਅਦ ਕੋਈ ਵੀ ਕੁਐਸਚਨ ਇਹੋ ਜਿਹਾ ਨਹੀਂ ਹੋਏਗਾ ਜਿਸ ਦੇ ਵਿੱਚ ਤੁਹਾਡਾ ਕੋਈ ਵਹਿਮ ਹੋਏਗਾ ਜਾਂ ਤੁਹਾਨੂੰ ਕਿਸੇ ਕੁਐਸਚਨ ਬਾਰੇ ਦਾ ਆਨਸਰ ਜਿਹੜਾ ਨਹੀਂ ਮਿਲੇਗਾ। ਇਸ ਵੀਡੀਓ ਦੇ ਵਿੱਚ ਹਰ ਇੱਕ ਜਾਣਕਾਰੀ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਦੇ ਰਾਹੀਂ। ਤਾਂ ਇਹ ਵੀਡੀਓ ਜ਼ਰੂਰ ਸਾਰਿਆਂ ਨੇ ਸੁਣਨੀ ਹੈ ਤੇ ਅੱਗੇ ਸ਼ੇਅਰ ਵੀ ਕਰਨੀ ਹੈ। ਤਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਰ ਇੱਕ ਅਪਡੇਟ ਤੁਹਾਨੂੰ ਇਸ ਚੈਨਲ ਤੇ ਉੱਪਰ ਹੀ ਮਿਲੇਗੀ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਜਦੋਂ ਤੁਸੀਂ ਥੰਬਨੇਲ ਦੇ ਉੱਪਰ ਦੇਖਿਆ ਵੀ ਹੈ ਕਿ ਮਾਸਟਰ ਕੈਡਰ ਭਰਤੀ ਤੇ ਲੈਕਚਰਰ ਕੈਡਰ ਕਦੋਂ ਆਵੇਗਾ, ਤਾਂ ਉਹ ਜਿਹੜਾ ਕੈਡਰ ਹੈ ਉਸ ਦੇ ਸਬੰਧ ਦੇ ਵਿੱਚ ਤੁਹਾਨੂੰ ਇੱਕ ਜ਼ਰੂਰੀ ਕਲਿੱਪ ਸੁਣਾਵਾਂਗੇ ਇਸ ਵੀਡੀਓ ਦੇ ਵਿੱਚ। ਉਸ ਦੇ ਵਿੱਚ ਤੁਹਾਡੇ ਸਾਰੇ ਕੁਐਸਚਨ ਜਿਹੜੇ ਹੈ ਉਹਨਾਂ ਦੇ ਜਵਾਬ ਮਿਲ ਜਾਣਗੇ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਤੁਹਾਡੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਸੂਬਾ ਪ੍ਰਧਾਨ ਨੇ ਜੋ ਲੀਡ ਕਰ ਰਹੇ ਨੇ, ਜੋ ਤੁਹਾਡੇ ਲਈ ਅੱਗੇ ਆਏ ਨੇ ਔਰ ਪੋਸਟਾਂ ਕਢਵਾਉਣ ਦੇ ਲਈ ਜਿਹੜਾ ਦਿਨ ਰਾਤ ਮਿਹਨਤ ਕਰ ਰਹੇ ਨੇ, ਤਾਂ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਕਾਫੀ ਸਾਥੀ ਸਾਥ ਵੀ ਨਹੀਂ ਦੇ ਰਹੇ, ਬਟ ਬਹੁਤ ਵੱਡੀ ਗੱਲ ਹੈ ਕਿ ਜਿਹੜਾ ਉਹ ਆਪ ਅੱਗੇ ਹੋ ਕੇ ਲੜਾਈ ਜਿਹੜੇ ਲੜ ਰਹੇ ਨੇ ਤੁਹਾਡੇ ਲਈ, ਕਿਉਂਕਿ ਮਾਸਟਰ ਕੈਡਰ ਭਰਤੀ ਜ਼ਰੂਰੀ ਨਹੀਂ ਕਿ ਉਹਨਾਂ ਨੇ ਹੀ ਮਾਸਟਰ ਕੈਡਰ ਭਰਤੀ ਦਾ ਲਾਭ ਲੈਣਾ, ਲਾਭ ਤੁਸੀਂ ਸਾਰਿਆਂ ਨੇ ਲੈਣਾ। ਬਟ ਬਹੁਤ ਵੱਡੀ ਗੱਲ ਹੁੰਦੀ ਕਿ ਜਿਹੜੇ ਸਾਥੀ ਅੱਗੇ ਹੋ ਕੇ ਆਪ ਮੁਹਾਰੇ ਹੋ ਕੇ ਜਿਹੜਾ ਜੰਗ ਨੂੰ ਲੜਦੇ ਆ ਔਰ ਜੰਗ ਨੂੰ ਫਤਿਹ ਕਰਦੇ ਆ, ਤਾਂ ਬਹੁਤ ਵਧਾਈ ਦੇ ਪਾਤਰ ਨੇ। ਤਾਂ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਦੀ ਮੂੰਹ ਜ਼ਬਾਨੀ ਸੁਣੋ ਕਿ ਉਹਨਾਂ ਦੀ ਜਿਹੜੀ ਮੀਟਿੰਗ ਹੋਈ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਦੇ ਨਾਲ। ਤਾਂ ਮੀਟਿੰਗਾਂ ਪਹਿਲਾਂ ਵੀ ਕਾਫੀ ਹੋ ਚੁੱਕੀਆਂ ਨੇ, ਇਹ ਕੋਈ ਲਾਸਟ ਮੀਟਿੰਗ ਜਾਂ ਕੋਈ ਪਹਿਲੀ ਮੀਟਿੰਗ ਨਹੀਂ ਹੈ। ਤਾਂ ਮੀਟਿੰਗਾਂ ਤਕਰੀਬਨ ਕਾਫੀ ਹੋ ਚੁੱਕੀਆਂ ਨੇ, ਪਰ ਮੀਟਿੰਗਾਂ ਦੇ ਵਿੱਚ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ ਕਿ ਅਸੀਂ ਤੁਹਾਡੀ ਮੰਗਾਂ ਦੇ ਉੱਪਰ ਗੌਰ ਕਰ ਰਹੇ ਹਾਂ। ਤਾਂ ਤੁਸੀਂ ਮੇਰੀ ਜ਼ੁਬਾਨੀ ਨਹੀਂ, ਤੁਸੀਂ ਆਪਦੇ ਤੁਹਾਡੇ ਜਿਹੜੇ ਯੂਨੀਅਨ ਨੂੰ ਲੀਡ ਕਰ ਰਹੇ ਨੇ ਉਹਨਾਂ ਦੀ ਮੂੰਹ ਜ਼ਬਾਨੀ ਸੁਣੋ, ਤਾਂ ਤੁਹਾਨੂੰ ਉਸ ਦੇ ਵਿੱਚ ਹਰ ਇੱਕ ਤੁਹਾਡਾ ਕੁਐਸਚਨ ਦਾ ਜਵਾਬ ਤੁਹਾਨੂੰ ਮਿਲ ਜਾਏਗਾ। ਤਾਂ ਤੁਸੀਂ ਉਹਨਾਂ ਗੱਲਾਂ ਦੇ ਜਵਾਬ ਉਹਨਾਂ ਤੋਂ ਸੁਣੋ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਥੀਓ, ਤੁਸੀਂ ਲੰਬੇ ਸਮੇਂ ਤੋਂ ਲਗਾਤਾਰ ਸੰਘਰਸ਼ ਦਾ ਹਿੱਸਾ ਬਣਦੇ ਆ ਰਹੇ ਹੋ। ਤੁਹਾਨੂੰ ਵੀ ਪਤਾ ਹੈ ਕਿ ਸੰਘਰਸ਼ ਦੇ ਬਗੈਰ ਆਪਣੀਆਂ ਮਾਸਟਰ ਕੇਡਰ ਦੀਆਂ ਭਰਤੀ, 54% ਲੈਕਚਰਾਰ ਜਾਂ ਹੋਰ ਆਪਣੀਆਂ ਉਮਰ ਹੱਦ ਦੀਆਂ ਮੰਗਾਂ, ਉਹ ਹੱਲ ਹੋਣ ਵਾਲੀਆਂ ਨਹੀਂ। ਸਾਥੀਓ, ਸਵੇਰ 11 ਵਜੇ ਦਾ ਟਾਈਮ ਸੀ। ਟਾਈਮ ਲਗਭਗ 11 ਵਜੇ ਤੋਂ ਬੀਤਦੇ ਬੀਤਦੇ ਸ਼ਾਮ 6 ਵੱਜ ਗਿਆ। ਸਾਥੀਓ, ਹੁਣ ਮੀਟਿੰਗ ਹੋ ਕੇ ਨਿਬੜੀ ਹੈ। ਮੀਟਿੰਗ ਦੇ ਵਿੱਚ ਜਿਹੜਾ ਪਹਿਲਾਂ ਕੁਝ ਨਿਕਲਦਾ ਹੁੰਦਾ ਸੀ, ਅੱਜ ਫਿਰ ਉਹੀ ਨਿਕਲਿਆ। ਸਾਥੀਓ, ਪਹਿਲਾਂ ਵੀ ਸਿੱਖਿਆ ਮੰਤਰੀ ਵੱਲੋਂ ਇਹ ਕਿਹਾ ਜਾਂਦਾ ਸੀ ਵੀ ਤੁਹਾਡੀਆਂ ਪੋਸਟਾਂ ਬਹੁਤ ਘੱਟ ਹੈ, ਪ੍ਰਮੋਸ਼ਨਾਂ ਹੋ ਰਹੀਆਂ, ਜਦੋਂ ਤੱਕ ਪ੍ਰਮੋਸ਼ਨਾਂ ਨਹੀਂ ਹੋਣਗੀਆਂ ਉਦੋਂ ਤੱਕ ਮੈਂ ਕੁਝ ਹੱਲ ਨਹੀਂ ਕਰ ਸਕਦਾ। ਪ੍ਰਮੋਸ਼ਨਾਂ ਕਦੋਂ ਹੋਣਗੀਆਂ, ਕਦੋਂ ਮਾਸਟਰ ਕੇਡਰ ਦੀ ਭਰਤੀ ਆਏਗੀ ਜਾਂ 55% ਹੱਲ ਹੋਏਗੀ ਜਾਂ ਨਹੀਂ ਹੋਏਗੀ, ਇਹਦੇ ਬਾਰੇ ਅਜੇ ਸਸਪੈਂਸ ਹੈ। ਕਦੋਂ ਤੱਕ ਹੋਵੇਗਾ ਇਹ, ਜਦੋਂ ਤੋਂ ਤੁਸੀਂ ਘਰੋਂ ਬਾਹਰ ਨਿਕਲੋਗੇ। ਹੱਲ ਉਦੋਂ ਹੀ ਹੋਣਾ ਹੈ ਜਦੋਂ ਤੁਸੀਂ ਘਰਾਂ ਤੋਂ ਸਾਰੇ ਬਾਹਰ ਆਓਗੇ ਜਾਂ ਤੁਸੀਂ ਧਰਨੇ ਦਾ ਹਿੱਸਾ ਬਣੋਗੇ। ਜੇ ਤੁਸੀਂ ਐਦਾਂ ਘਰਾਂ 'ਚ ਬੈਠੇ ਰਹੇ ਜਾਂ ਤੁਸੀਂ ਲਾਇਬ੍ਰੇਰੀ 'ਚ ਬੈਠੇ ਰਹੇ, ਪੜ੍ਹਨ 'ਚ ਬੈਠੇ ਰਹੇ, ਵਿਅਸਤ ਰਹੇ, ਤਾਂ ਸਾਥੀਓ, ਇਹ ਪੋਸਟਾਂ ਨਾ ਅੱਜ ਆਉਣ ਵਾਲੀਆਂ, ਨਾ ਕੱਲ੍ਹ ਆਉਣ ਵਾਲੀਆਂ। ਖਰਾ ਜਵਾਬ ਹੈ, 500-700 ਪੋਸਟਾਂ ਕਹਿ ਰਹੇ ਸੀ ਵੀ ਖਾਲੀ ਹੈਗੀਆਂ, ਅਸੀਂ ਦੇ ਦਿੰਨੇ ਆ, ਜਦੋਂ ਕਹੋਗੇ ਅਸੀਂ ਉਹ 500-700 ਤੁਹਾਨੂੰ ਪੋਸਟਾਂ ਜਲਦੀ ਦੇ ਦਿਆਂਗੇ। ਪਰ ਸਾਥੀਓ, 500-700 ਨਾਲ ਕਿਸੇ ਦਾ ਕੁਝ ਨਹੀਂ ਬਣਨ ਵਾਲਾ। ਮੈਂ ਤੁਹਾਨੂੰ ਅਪੀਲ ਕਰਦਾ, ਲੰਬੇ ਸਮੇਂ ਤੋਂ ਤੁਹਾਨੂੰ ਕਿਹਾ, ਧਰਨੇ ਦਾ ਹਿੱਸਾ ਬਣੋ। ਇਹ ਸਰਕਾਰਾਂ ਧਰਨੇ ਕਰਕੇ ਝੁਕਦੀਆਂ, ਨਾ ਕਿ ਇਹ ਘਰ ਬੈਠਕ ਝੁਕਾਉਣ ਵਾਲਿਆਂ। ਸਾਥੀਓ, ਮੈਂ ਤੁਹਾਨੂੰ ਫਿਰ ਅਪੀਲ ਕਰਦਾ, ਸਾਂਝਾ ਮੋਰਚਾ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਿਹਾ। ਮੈਂ ਜਸਵੰਤ ਸਿੰਘ ਘੁਬਾਇਆ, ਬੀਐਡ ਟੈਟ ਪਾਸ ਪੰਜਾਬ। ਆਓ ਆਪਾਂ ਸਾਥੀਓ ਆਪਣੀਆਂ ਮੰਗਾਂ ਨੂੰ ਲੈ ਕੇ ਆਪਾਂ ਜਲਦ ਇੱਕ ਧਰਨੇ ਦਾ ਰੂਪ ਧਾਰਨ ਕਰੀਏ। ਘਰਾਂ ਚੋਂ ਬਾਹਰ ਨਿਕਲੋ ਤੇ ਇੱਕ ਜਲਦੀ ਆਪਾਂ ਧਰਨਾ ਅਨਾਉਂਸ ਕਰਾਂਗੇ ਤੇ ਆਪਾਂ ਆਪਣੀਆਂ ਮੰਗਾਂ ਮਨਾਵਾਂਗੇ। ਧੰਨਵਾਦ ਸਾਥੀਓ।
ये हमारे स्टॉक में रूलिंग की एक नई टॉर्च आई हुई है, बहुत बेहतरीन किस्म।
ਜਿਹੜੀਆਂ ਉਹਨਾਂ ਦੀ ਮੂੰਹ ਜ਼ਬਾਨੀ ਸੁਣ ਲਈ ਹੋਏਗੀ ਕਿ ਉਹ ਤੁਹਾਨੂੰ ਕੀ ਕਹਿਣਾ ਚਾਹੁੰਦੇ ਆ, ਕੀ ਅਪੀਲ ਕਰ ਰਹੇ ਆ। ਤਾਂ ਕਹਿਣਾ ਬਹੁਤ ਸੌਖਾ ਹੈ ਕਿ ਪੋਸਟਾਂ ਤਾਂ ਆਪਣੇ ਆਪ ਆ ਜਾਣਗੀਆਂ ਜਾਂ ਘਰਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ। ਤਾਂ ਜੰਗਾਂ ਲੜਨ ਦੇ ਲਈ ਜਿਹੜੇ ਰੁਤਬੇ ਜਿਹੜੇ ਉਹ ਮੈਟਰ ਨਹੀਂ ਕਰਦੇ, ਤਾਂ ਉਹ ਕਿਸੇ ਵੀ ਅਹੁਦੇ 'ਤੇ ਹੋ ਕੇ ਯੂਨੀਅਨ ਦੇ ਜਾਂ ਸੇਵਾ ਜਿਹੜੀ ਸਮਾਜ ਸੇਵਾ ਹੋ ਸਕਦੀ ਹੈ। ਤਾਂ ਇਸ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਸਾਰੇ ਸਾਥੀਆਂ ਨੂੰ ਸਾਥ ਦੇਣਾ ਚਾਹੀਦਾ, ਤਾਂ ਹੀ ਤੁਹਾਡੀ ਜਿਹੜੀ ਮਾਸਟਰ ਕੈਡਰ ਭਰਤੀ ਹੈ, ਸੋਰੀ PSTET ਬੋਲਤਾ, ਮਾਸਟਰ ਕੈਡਰ ਭਰਤੀ ਹੈ ਜਾਂ ਲੈਕਚਰਰ ਕੈਡਰ ਹੈ, ਉਹ ਆ ਸਕਦਾ, ਕਿਉਂਕਿ ਕਾਫੀ ਲੰਮਾ ਸਮਾਂ ਸੰਘਰਸ਼ ਕਰਨ ਦੇ ਬਾਵਜੂਦ ਵੀ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਸੇ ਤਰ੍ਹਾਂ ਕਿਉਂਕਿ PSTET ਦਾ ਪੇਪਰ ਵੀ ਕਾਫੀ ਲੰਮਾ ਸਮਾਂ ਸੰਘਰਸ਼ ਹੋਇਆ, ਇੱਕ ਐਲੀਜੀਬਿਲਟੀ ਟੈਸਟ ਕਰਾਉਣ ਦੇ ਲਈ ਤਕਰੀਬਨ 2 ਸਾਲ ਸੰਘਰਸ਼ ਕੀਤਾ, ਤਾਂ ਜਾ ਕੇ PSTET ਦਾ ਪੇਪਰ ਜਿਹੜਾ 1 ਦਸੰਬਰ ਨੂੰ ਹੋਇਆ। ਤਾਂ ਅੱਗੇ ਵੀ ਇੱਕ ਪੋਸਟਾਂ ਲੈਣ ਦੇ ਲਈ ਤੁਹਾਨੂੰ ਉਸ ਤੋਂ ਵੀ ਤਕੜਾ ਸੰਘਰਸ਼ ਕਰਨਾ ਪਏਗਾ, ਤਕੜੀ ਜਿਹੜੀ ਹੈ ਵਿੱਤੀ ਅਪਣਾਉਣੀ ਪਏਗੀ, ਤਾਂ ਹੀ ਮਾਸਟਰ ਕੈਡਰ ਯੂਨੀਅਨ ਔਰ ਲੈਕਚਰਰ ਕੈਡਰ ਜਿਹੜਾ ਇਹ ਚੀਜ਼ਾਂ ਨੂੰ ਜੋ ਉਹਨਾਂ ਦੇ ਡਿਮਾਂਡਸ ਨੇ ਉਹ ਮੰਨੀਆਂ ਜਾਣਗੀਆਂ, ਕਿਉਂਕਿ ਸਰਕਾਰਾਂ ਦਾ ਇਹੀ ਕੰਮ ਹੈ। ਸਰਕਾਰ ਸਭ ਤੋਂ ਮਾੜੀ ਸਰਕਾਰ, ਆਪਾਂ ਇਹ ਮੰਨਦੇ ਸੀਗੇ ਕਿ ਸਭ ਤੋਂ ਚੰਗੀ ਸਰਕਾਰ ਪੰਜਾਬ ਸਰਕਾਰ ਆ ਰਹੀ ਹੈ, ਜਿਹੜੀ ਕਿ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਪਰ ਤੁਸੀਂ ਹਾਲ ਖੁਦ ਦੇਖ ਚੁੱਕੇ ਹੋ ਕਿ ਕਿਸ ਤਰ੍ਹਾਂ ਦੀ ਨੀਤੀ ਅਪਣਾਈ ਜਾ ਰਹੀ ਹੈ। ਕੋਈ ਵੀ ਮੰਗਾਂ ਦੇ ਉੱਪਰ ਗੌਰ ਨਹੀਂ ਕੀਤਾ ਜਾ ਰਿਹਾ, ਕੋਈ ਵੀ ਕੈਲੰਡਰ ਨਹੀਂ ਦਿੱਤਾ ਜਾ ਰਿਹਾ, ਕਿਉਂਕਿ PSTET ਦੇ ਕੈਲੰਡਰ ਦੀ ਵੀ ਗੱਲ ਕੀਤੀ ਜਾਂਦੀ ਸੀ, ਪਰ ਹਜੇ ਤੱਕ ਉਸ ਦੇ ਉੱਪਰ ਵੀ ਕੋਈ ਗੱਲ ਨਹੀਂ ਕੀਤੀ ਜਾਂ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਤਾਂ ਇਸ ਦੇ ਲਈ ਜ਼ਰੂਰੀ ਹੈ ਤੁਸੀਂ ਸਾਰੇ ਯੂਨੀਅਨ ਦੇ ਨਾਲ ਜੁੜੋ, ਮਾਸਟਰ ਕੈਡਰ ਯੂਨੀਅਨ ਦੇ ਨਾਲ, ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ, ਤਾਂ ਹੀ ਤੁਹਾਡਾ ਮਾਸਟਰ ਕੈਡਰ ਭਰਤੀ, ਲੈਕਚਰਰ ਭਰਤੀ ਆ ਸਕਦੀ ਹੈ। ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਭਰਤੀ ਆਏਗੀ, ਬਟ ਅਗਰ ਤੁਹਾਡੀ ਯੂਨੀਅਨ ਇਸ ਚੀਜ਼ ਦੇ ਉੱਪਰ ਐਗਰੀ ਹੁੰਦੀ ਹੈ ਕਿ ਜਿਹੜੀ ਜਿਵੇਂ ਉਹਨਾਂ ਨੇ ਵੀਡੀਓ ਦੇ ਵਿੱਚ ਵੀ ਬੋਲਿਆ ਕਿ 6-700 ਪੋਸਟਾਂ ਦੇ ਨਾਲ ਕੁਝ ਵੀ ਨਹੀਂ ਬਣੇਗਾ, ਤਾਂ 6-700 ਪੋਸਟਾਂ ਅਗਰ ਪੰਜਾਬ ਸਰਕਾਰ ਦੇਣਾ ਚਾਹੁੰਦੀ ਹੈ ਤਾਂ ਜਲਦੀ ਤੁਹਾਡੀ ਭਰਤੀ ਨਹੀਂ ਆਏਗੀ। ਅਗਰ ਤੁਹਾਡੀ, ਮੈਂ ਫਿਰ ਵੀ ਇਹ ਕਹਿ ਰਿਹਾ ਕਿ ਕਾਬਲੇ ਤਾਰੀਫ ਹੈ ਤੁਹਾਡੀ ਯੂਨੀਅਨ, ਤੁਹਾਡੇ ਪ੍ਰਧਾਨ ਜੋ ਇਸ ਚੀਜ਼ ਦੇ ਉੱਪਰ ਡਟੇ ਹੋਏ ਨੇ ਕਿ ਸਾਨੂੰ ਜ਼ਿਆਦਾ ਅਮਾਉਂਟ ਦੇ ਵਿੱਚ ਪੋਸਟਾਂ ਚਾਹੀਦੀਆਂ, ਜ਼ਿਆਦਾ ਗਿਣਤੀ ਦੇ ਵਿੱਚ ਪੋਸਟਾਂ ਚਾਹੀਦੀਆਂ, ਤਾਂ ਅਗਰ ਉਹ ਇਸ ਚੀਜ਼ ਦੇ ਨਾਲ ਐਗਰੀ ਹੋ ਜਾਂਦੇ ਨੇ ਤਾਂ ਜਲਦੀ ਪੋਸਟਾਂ ਨਹੀਂ ਆਉਣਗੀਆਂ। ਤੇ ਉਹ ਤੁਸੀਂ ਇਹ ਦੇਖ ਲਓ ਵੀ ਕਿੰਨਾ ਹਾਰਡ ਕੰਪੀਟੀਸ਼ਨ ਹੋਏਗਾ। ਫਿਰ ਤੁਸੀਂ ਜਿੰਨਾ ਮਰਜ਼ੀ ਘਰਾਂ 'ਚ ਬੈਠ ਕੇ ਵੀ ਪੜ੍ਹ ਲਓ, ਤਾਂ ਵੀ ਉਹ ਕਾਫੀ ਸਾਥੀ ਉਸ ਚੀਜ਼ ਨੂੰ ਅਚੀਵ ਨਹੀਂ ਕਰ ਸਕਦੇ ਜੋ ਉਹਨਾਂ ਦੇ ਗੋਲ ਨੇ। ਤਾਂ ਇਸ ਕਰਕੇ ਬੇਨਤੀ ਹੈ, ਯੂਨੀਅਨ ਦਾ ਸਾਥ ਦਿਓ, ਜਿਵੇਂ ਵੀ ਤੁਸੀਂ ਸਾਥ ਦੇ ਸਕਦੇ ਹੋ ਉਵੇਂ ਯੂਨੀਅਨ ਨਾਲ ਕੋਆਪਰੇਟ ਕਰੋ, ਤਾਂ ਕਿ ਤੁਹਾਡਾ ਮਸਲੇ ਹੱਲ ਹੋ ਸਕਣ ਔਰ ਜਲਦੀ ਤੁਸੀਂ ਜਿਹੜੇ ਤੁਹਾਡੇ ਸੁਪਨੇ ਨੇ ਉਹ ਤੁਸੀਂ ਪੂਰੇ ਕਰ ਸਕੋ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੇ ਸਾਥੀ ਹਜੇ ਵੀ ਕਿਸੇ ਵਹਿਮ ਦੇ ਵਿੱਚ ਨੇ ਉਹ ਕਿਸੇ ਵਹਿਮ ਦੇ ਵਿੱਚ ਨਾ ਰਹਿਣ ਔਰ ਮਾਸਟਰ ਕੈਡਰ ਯੂਨੀਅਨ ਦਾ ਸਾਥ ਦੇਣ। ਮੈਂ ਤੁਹਾਡੇ ਲਈ, ਤੁਹਾਡੇ ਹੈਲਪ ਦੇ ਲਈ ਨੀਚੇ ਤੁਹਾਡੀ ਯੂਨੀਅਨ ਦਾ WhatsApp group ਦਾ ਲਿੰਕ ਨੀਚੇ ਪਿਨ ਕਰ ਰਿਹਾ। ਜਿਹੜੇ ਵੀ ਸਾਥੀ ਯੂਨੀਅਨ ਦੇ ਨਾਲ ਜੁੜਨਾ ਚਾਹੁੰਦੇ ਨੇ, ਯੂਨੀਅਨ ਦੀ ਸਪੋਰਟ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਲੱਗਿਆ ਕਿ ਵਾਕਈ ਸਾਨੂੰ ਨਾਲ ਖੜ੍ਹਨਾ ਚਾਹੀਦਾ, ਉਹ ਯੂਨੀਅਨ ਦੇ ਨਾਲ ਜੁੜੋ। ਔਰ ਜਿਵੇਂ ਵੀ ਤੁਹਾਡੇ ਪ੍ਰਧਾਨ, ਤੁਹਾਡੀ ਟੀਮ, ਤੁਹਾਡੀ ਯੂਨੀਅਨ ਤੁਹਾਨੂੰ ਗਾਈਡ ਕਰਦੀ ਹੈ, ਜਿਵੇਂ ਵੀ ਤੁਹਾਨੂੰ ਕਹਿੰਦੀ ਹੈ, ਤਾਂ ਉਵੇਂ ਤੁਸੀਂ ਉਹਨਾਂ ਨੂੰ ਕੋਆਪਰੇਟ ਕਰਕੇ ਜਿਹੜਾ ਹੈ ਆਪਦੇ ਸੁਪਨੇ ਪੂਰੇ ਕਰੋ। ਤਾਂ ਇੱਕ ਵਾਰ ਫਿਰ ਤੋਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਜਿਹੜੇ ਚੈਨਲ ਨੂੰ ਫਸਟ ਵਾਰ ਵਿਜ਼ਿਟ ਕਰ ਰਹੇ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।